ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤੇ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਤੁਹਾਡੇ ਲਈ ਲੈ ਕੇ ਆਏ ਵੀਰੇ ਇੱਕ ਨਗ ਆ, ਦੂਜੇ ਸੂਏ ਆ ਵੀਰੇ ਵੈੜ ਸੂਈ ਹੋਈ, ਤੇ ਬਾਕੀ ਡਿਟੇਲ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਪਿੰਡ ਕਿਹੜਾ ਵੀਰੇ ਆਪਣਾ?
ਪਿੰਡ ਭਗਤਾ ਭਾਈਕਾ ਜੀ।
ਠੀਕ ਹੈ, ਜ਼ਿਲ੍ਹਾ ਕਿਹੜਾ ਪੈਂਦਾ ਵੀਰੇ?
ਜ਼ਿਲ੍ਹਾ ਬਠਿੰਡਾ ਪੈਂਦਾ ਜੀ।
ਤਹਿਸੀਲ ਇਹਨੂੰ ਵੀਰੇ?
ਰਾਮਪੁਰਾ ਫੂਲ ਵੀਰੇ।
ਜੇ ਵੀਰੇ ਆਪਣੇ ਕਿਸੇ ਨੇ ਘਰ ਆਉਣਾ ਹੋਵੇ ਤੇ ਕਿੱਥੇ ਜੀ ਘਰ ਆਪਣਾ?
ਇਹ ਵੀਰੇ ਆਪਣੇ ਪੈਂਦੇ ਆ ਕੋਠੇ ਭਾਂਜਣ ਦੇ ਕੋਠੇ ਪੈਂਦੇ ਆ, ਬਾਘਾ ਪੁਰਾਣਾ ਰੋਡ ਵੀਰੇ।
ਠੀਕ ਹੋ ਜੀ। ਤੇ ਜਾਨਵਰ ਦੀ ਡਿਟੇਲ ਦੱਸ ਦਿਓ, ਕੀ ਹੈ ਜਾਨਵਰ ਦੀ ਡਿਟੇਲ?
ਵੀਰੇ ਇੱਕ ਗਾਂ ਆਪਣੇ ਕੋਲ ਦੂਜੇ ਸੂਏ ਸੂਈ ਵੀ ਹੈ, HF ਚ ਪੈਂਦੀ ਹੈ।
ਠੀਕ ਹੈ, ਦੂਜੇ ਸੂਏ ਸੂਈ ਹੋਈ ਹੈ। ਕਿੰਨੇ ਦਿਨਾਂ ਦੀ ਸੂਈ ਹੈ ਬਾਈ?
ਹਾਂ, ਦੋ ਤਿੰਨ, ਇਹ ਦੋ ਤਿੰਨਾਂ ਦਿਨਾਂ ਦੀ ਸੂਈ ਵੀ ਹੈ ਵੀਰ।
3 ਦਿਨਾਂ ਦੀ ਸੂਈ। ਮਗਰ ਕੀ ਹੈ ਬਾਈ ਇਹਦੇ?
ਫਿਰ ਦੇਖ ਲਾਂਗੇ।
ਵੱਛਾ ਬਾਈ, ਵੱਛਾ ਜੀ, ਮਗਰ ਵੀਰੇ ਇਹਦੇ ਵੱਛਾ, ਤੁਸੀਂ ਦੇਖ ਸਕਦੇ ਹੋ।
ਬੱਚਾ ਜੀ, ਬੱਚਾ ਵੀਰੇ।
ਮਾੜੀ ਤੋਰ ਕੇ ਵਿਖਾ ਦੇ। ਬਹੁਤ ਵਧੀਆ ਗਾਂ ਵੀਰੇ, ਬਾਡੀ ਬਣਤਰ ਦੀ ਚੰਗੀ ਆ, ਹਵਾਨਾ ਬਹੁਤ ਚੰਗਾ ਬਾਈ, ਦੇਖ ਸਕਦੇ ਹੋ। ਥਣ ਬੰਨੇ ਦੀ ਬਹੁਤ ਚੰਗੀ ਆ, ਬਹੁਤ ਵਧੀਆ ਥਣ ਲੱਗਿਆ ਬਾਈ। ਜੇ ਕਿਸੇ ਵੀਰ ਨੂੰ ਇਹ ਗਾਂ ਚਾਹੀਦੀ ਹੋਵੇ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਆਪਾਂ ਦੁੱਧ ਵੀ ਦੱਸਦੇ ਹਾਂ, ਸਾਰਾ ਕੁਛ ਪੁੱਛ ਲੈਂਦੇ ਹਾਂ ਬਾਈ। ਦੇਖ ਸਕਦੇ ਹੋ ਬਾਈ, ਬਹੁਤ ਵਧੀਆ ਥਣ ਆ ਬਾਈ। ਇਸ ਟਾਈਮ ਇਹਦਾ ਦੁੱਧ ਕਿੰਨਾ ਜੀ?
ਵੀਰੇ ਇਸ ਟਾਈਮ ਹੈਗਾ ਬੋਲ ਗਈ ਹੈ ਵੀਰੇ 10-11 ਕਿਲੋ ਬੋਲੀ।
ਠੀਕ ਹੋ ਜੀ। ਤੇ ਉਹ ਤਾਂ ਵੀਰੇ ਵੱਧ ਜਾਂਦਾ ਹੁੰਦਾ ਜਦੋਂ ਆਪਾਂ ਸੇਵਾ ਹਾਂ ਠੀਕ ਹੋ ਜੀ।
ਹਾਂ ਵੀਰੇ, ਇਹ ਤਾਂ 3 ਦਿਨ ਹੀ ਹੋਏ ਸੂਈ ਨੂੰ, ਇਹ ਤਾਂ ਬੋਲੀ।
ਤੇ ਆਪਾਂ ਇਹਦਾ ਮੁੱਲ ਕੀ ਕਰਦੇ ਬਾਈ ਜੀ?
ਮੁੱਲ ਵੀਰ ਆਪਣਾ 45,000 ਰੁਪਏ ਕਰਦੇ ਆ, ਬਾਕੀ ਮੌਕੇ ਤੇ ਕੋਈ ਬੰਦਾ ਮਾਣ ਤਾਣ ਵੀ ਕਰ ਲਾਂਗੇ ਮਾੜਾ ਮੋਟਾ।
ਠੀਕ ਹੋ ਜੀ, 45,000 ਰੁਪਈਆ ਬਾਈ ਮੁੱਲ ਕਰਦੇ ਆ, ਮੌਕੇ ਤੇ ਮਾਣ ਤਾਨ ਕੀਤਾ ਜਾਊਗਾ। ਆਪਣਾ ਫੋਨ ਨੰਬਰ ਬੋਲ ਦਿਓ ਜੀ ਥੋੜ੍ਹਾ ਜਿਹਾ।
94633 32546, 94633 32546।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ। ਹਾਂਜੀ, ਜੇ ਕਿਸੇ ਵੀਰ ਨੂੰ ਇਹ ਵੈੜ ਚਾਹੀਦੀ ਹੋਵੇ ਤਾਂ ਬਾਈ ਜ਼ਰੂਰ ਕੰਟੈਕਟ ਕਰੋ, ਬਹੁਤ ਚੰਗੀ ਵੈੜ ਆ। ਤੇ Brar cattle Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। Thank you ਬਾਈ ਜੀ।